ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਤੇ ਗੱਲ ਕੀਤੀ ਜਾਵੇ ਚੋਰੀ ਦੀ ਤਾਂ ਚੋਰ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਵੀ ਉਹਨਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਹਦੇ ਚੱਲਦੇ ਇੱਕ ਨਾਬਾਲਗ ਲੜਕੀ ਜਿਹੜੀ ਕਿ ਫੋਨ ਲੈ ਕੇ ਗਲੀ ਦੇ ਵਿੱਚੋਂ ਲੰਘੀ ਜਾ ਰਹੀ ਸੀ ਤਾਂ ਜਿਹੜੇ ਮੋਟਰਸਾਈਕਲ ਸਵਾਰ ਚੋਰ ਆਉਂਦੇ ਨੇ, ਉਸ ਦੇ ਉੱਤੋਂ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਸੀਸੀਟੀਵੀ ਕੈਮਰਾ ਦੇ ਆਧਾਰ ਤੇ ਪੁਲਿਸ ਵੱਲੋਂ ਇਹਨਾਂ ਦੋਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਕੁਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ 12/8/24 ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ 16-17 ਸਾਲ ਹੈ। ਉਸ ਦੇ ਕੋਲੋਂ ਉਸਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦਾ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ, ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ ਐਫਆਈਆਰ ਲੌਂਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਐਸਆਈ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਤੁਹਾਡੇ ਨਾਲ ਸ਼ੇਅਰ।
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਜੋ ਪਤਾ ਲੱਗਾ, ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਕੁਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ 12/8/24 ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ 16-17 ਸਾਲ ਹੈ। ਉਸ ਦੇ ਕੋਲੋਂ ਉਸਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦਾ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ, ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ ਐਫਆਈਆਰ ਲੌਂਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਐਸਆਈ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਤੁਹਾਡੇ ਨਾਲ ਸ਼ੇਅਰ।
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਜੋ ਪਤਾ ਲੱਗਾ, ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰੀ।
ਜੇਕਰ ਤੁਸੀਂ ਵੀ ਸੜਕਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਆਪਣੇ ਮੋਬਾਈਲ ਫੋਨ ਲੈ ਕੇ ਜਾਂਦੇ ਹੋ ਤਾਂ ਅੱਜ ਤੋਂ ਬਾਅਦ ਸੁਚੇਤ ਹੋ ਜਾਓ, ਕਿਉਂਕਿ ਚੋਰਾਂ ਦਾ ਕੋਈ ਪਤਾ ਨਹੀਂ ਕਦੋਂ ਤੁਹਾਨੂੰ ਨਿਸ਼ਾਨਾ ਬਣਾ ਲੈਣ। Bureau report, Akhandlok.